ਸੱਚਾਈ ਛੁਪਾਈ ਕਿਉਂ ਜਾ ਰਹੀ ਹੈ? ਗੱਲ ਤਾਂ ਇਸ ਗੱਲ ਦੀ ਹੈ।
ਫਿਰ ਉਹਨਾਂ ਦਾ
ਸੱਚਾਈ ਦੱਸੀ ਹੈ ਕਿ ਜਨਤਾ ਦੇ ਸਾਹਮਣੇ ਸੱਚ ਆਣਾ ਚਾਹੀਦਾ ਹੈ। ਦੇ ਇਲੈਕਸ਼ਨਾਂ 'ਚ ਭਾਰਤੀ ਜਨਤਾ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਪੂਰਾ ਸਹਿਯੋਗ ਦਿੱਤਾ ਨਿਤਿਨ ਕੋਹਲੀ ਉਹਨਾਂ ਨੇ। ਆਪਾਂ ਛੁਪਾ ਕਿਉਂ ਰਿਹਾ? ਜੁਆਇਨ ਕਰਾਇਆ ਹੈ ਇਹਨਾਂ ਨੇ ਰਿੰਕੂ ਉਹਨਾਂ ਨੂੰ ਤੇ ਸ਼ੀਤਲ ਅੰਗੁਰਾਲ ਉਹਨਾਂ ਨੂੰ। ਤੁਸੀਂ ਉਹਨਾਂ ਨੂੰ ਪੁੱਛੋ ਨਾ, ਪੁੱਛੋ ਨਾ ਆਪਣੇ ਕੋਹਲੀ ਸਾਹਿਬ ਨੂੰ ਕਿ ਤੁਸੀਂ ਕਿਉਂ ਛੱਡ ਕੇ ਗਏ? ਤੁਸੀਂ ਕਿਹਾ ਸਪੋਰਟ ਨਹੀਂ ਕੀਤੀ? ਅਸੀਂ ਤਾਂ ਕਹਿ ਰਹੇ ਆ, ਆ ਸਾਰੇ ਬੈਠੇ ਇੱਥੇ ਕੋਰ ਕਮੇਟੀ ਦੇ ਮੈਂਬਰ, ਉਹ ਸਾਰੀਆਂ ਮੀਟਿੰਗਾਂ 'ਚ ਨਿਤਿਨ ਕੋਹਲੀ ਨੇ ਅਟੈਂਡ ਕਰਦੇ ਰਹੇ ਸਾਰੀਆਂ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ। ਬਟ ਜਨਤਾ ਕਰੇਗੀ ਜਾਂ ਵਕਤ ਕਰੇਗਾ ਆ ਕੇ। ਔਰ ਜਲੰਧਰ ਦੀ ਜਨਤਾ ਸਾਹਮਣੇ ਇੱਕ ਸੱਚਾਈ ਲੈ ਕੇ ਆ ਰਹੇ ਹਾਂ। ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇੰਨਾ ਹੀ ਸੀ।
ਲੋਕੀ ਕਿੱਦਾਂ ਵਿਸ਼ਵਾਸ ਕਰਨ?
ਪਾਰਟੀ ਦੇ ਨੇਤਾਵਾਂ ਨੂੰ ਪੁੱਛੋ ਕਿ ਵਿਸ਼ਵਾਸ ਕਿੱਦਾਂ ਕੀਤਾ ਜਾਏਗਾ। ਆਪਾਂ ਜਿਹੜੀ ਜਨਤਾ ਪਾਰਟੀ ਵੱਲੋਂ ਇੱਕ ਸੱਚਾਈ ਤੁਹਾਡੇ ਮਾਧਿਅਮ ਦੇ ਨਾਲ ਜਲੰਧਰ ਦੀ ਜਨਤਾ ਨੂੰ ਦੱਸਣਾ ਸੀ। ਕਹਿੰਦੇ ਕਿ हर एक आदमी में होते हैं बीस तीस आदमी और हर एक व्यक्ति को बीस तीस बार समझना, देखना चाहिए, परखना चाहिए। ਜਿਹੜੀ ਗੱਲ ਸਟੇਟਮੈਂਟ ਸਿਸੋਦੀਆ ਜੀ ਦੀ ਹੈ ਕਿ ਵੀ ਉਹ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਸ਼ੁਰੂ ਤੋਂ ਸਾਡੇ ਨਾਲ ਜੁੜੇ ਹੋਏ ਆ। ਅਸੀਂ ਉਸ ਗੱਲ ਨੂੰ ਜਿਹੜਾ ਹੈਗਾ ਕਿ ਵੀ ਰਿਕਾਰਡ ਦਾ ਸਟੇਟਮੈਂਟ ਕਰ ਰਹੇ ਹਾਂ ਕਿ ਵੀ ਉਹਨਾਂ ਨੇ ਸੱਚ ਨਹੀਂ ਦੱਸਿਆ, ਝੂਠ ਬੋਲਿਆ। ਉਸ ਨੂੰ ਅਸੀਂ ਕਹਿ ਰਹੇ ਕਿ ਝੂਠ ਬੋਲਿਆ।